ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ।
ਲੋਹਾ ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਅੱਜ ਜੋ ਇਹ ਪੰਜਾਬ ਨੈਸ਼ਨਲ ਬੈਂਕ ਹੈਗੀ, ਇਹਦੇ ਸਾਹਮਣੇ ਅਸੀਂ ਧਰਨਾ ਦਿੱਤਾ ਹੈਗਾ। ਸੋ ਇਹ ਉਹ ਕਿਸਾਨ ਹੈ ਜਿਹੜੇ ਕਿਸਾਨ ਨੇ 2012 ਦੇ 7ਵੇਂ ਮਹੀਨੇ ਦੇ ਵਿੱਚ 10 ਮਰਲੇ ਇੱਥੇ ਜਗ੍ਹਾ ਲਈ ਸੀ, ਜਿਹਦੀ ਕੀਮਤ ਹੈ 25 ਲੱਖ ਰੁਪਇਆ ਨੇ ਉਸ ਜਗ੍ਹਾ ਦਾ ਦਿੱਤਾ ਉਸ ਵਿਅਕਤੀ ਨੂੰ। ਉਦੋਂ ਬਾਅਦ ਲਗਭਗ ਉਸ ਜਗ੍ਹਾ ਦੀ ਮੁਰੰਮਤ ਕਰਨ ਵਾਸਤੇ 14 ਲੱਖ ਰੁਪਇਆ ਜਿਹੜਾ ਇਹਨੇ ਆਪਦੇ ਫੇਰ ਲਾਇਆ ਹੈ। ਲਗਭਗ ਜਿਹੜਾ 40 ਲੱਖ ਰੁਪਇਆ ਇਹਨੇ ਆਪਣਾ ਉਸ ਜਗ੍ਹਾ ਦੇ ਉੱਤੇ ਖਰਚ ਕੀਤਾ ਹੈ। ਆ ਸਾਡੇ ਕੋਲੇ ਰਜਿਸਟਰੀ ਹੈ, ਬਕਾਇਦਾ ਰਜਿਸਟਰੀ ਦੇ ਵਿੱਚ ਸਾਫ਼ ਨੰਬਰ ਨਾ, ਕੋਈ ਪਲੱਜ ਨਹੀਂ, ਕੋਈ ਆੜ ਰਹਿਣ ਨਹੀਂ, ਔਰ ਰਜਿਸਟਰੀ ਹੋਈ ਹੈ, ਇੰਤਕਾਲ ਦਰਜ ਹੋਇਆ ਹੈ। ਇਸ ਵਿਅਕਤੀ ਦੇ ਘਰੋਂ ਹੈ ਜਿਹੜੀ ਉਹਦੇ ਨਾਲ ਰਜਿਸਟਰੀ ਹੈ। ਉਦੋਂ ਬਾਅਦ ਉਹਦੀ ਜਦੋਂ ਡੈਥ ਹੁੰਦੀ ਹੈ ਤਾਂ ਉਦੋਂ ਬਾਅਦ ਇਹ ਉਹਦੇ ਇਹਦੇ ਨਾਲ ਜ਼ਮੀਨ ਜਗ੍ਹਾ ਹੁੰਦੀ ਆ, ਉਹ ਇਹਦੇ ਬੇਟੇ ਨਾਲ ਜਗ੍ਹਾ ਹੁੰਦੀ ਹੈ, ਇੱਕ ਨਾਲ ਹੋਰ ਇਹਨਾਂ ਦੇ ਬੱਚੀ ਹੈ ਜਿਹੜੀ ਉਹਨੇ ਭਾਵੇਂ ਇਹਨਾਂ ਨਾਲ ਕਰਾਤੀ, ਤਿੰਨ ਥਾਵਾਂ ਤੇ ਹੁੰਦੀ ਹੈ। ਔਰ 2022 ਦੇ ਵਿੱਚ ਇਹਨਾਂ ਦੇ ਬੇਟੇ ਦੀ ਡੈਥ ਹੁੰਦੀ ਹੈ ਤਾਂ ਉਹਦੇ ਦੋ ਬੱਚੇ ਨੇਗੇ, ਇੱਕ ਉਹਦੇ ਘਰ ਵਾਲੀ ਹੈ, ਤਿੰਨ ਨਾਲ ਫੇਰ ਇਹਦੀ ਜਿਹੜੀ ਵਿਰਾਸਤ ਚੜ੍ਹਦੀ ਹੈ। ਲਗਭਗ ਤੀਜੀ ਥਾਂ ਤੇ ਵਿਰਾਸਤ ਹੈ ਜਿਹੜੀ ਇਹ ਜਗ੍ਹਾ ਦੀ ਹੋ ਚੁੱਕੀ ਹੈ। ਪਰ ਅੱਜ ਜਿਹੜੇ ਵਿਅਕਤੀ ਨੇ ਵੇਚੀ ਸੀ ਇਹਨੂੰ ਜਗ੍ਹਾ, ਤਾਂ ਉਹ 1 ਕਰੋੜ 32 ਲੱਖ ਰੁਪਏ ਦੀ ਜਿਹੜੀ ਅਟੈਚਮੈਂਟ ਹੈ ਇਸ ਦੀ ਜਗ੍ਹਾ ਉਹਦੇ ਵਿੱਚ ਕਰਾਤੀ। ਇਹਨੂੰ ਕੋਰਟ ਕੰਨਿਓ ਕੋਈ ਸੰਮਣ ਨਹੀਂ, ਇਹਨੂੰ ਕੋਈ ਇਤਲਾਹ ਨਹੀਂ, ਇਹਨੇ ਕਿਤੇ ਫੋਟੋ ਨਹੀਂ ਲਾਈ, ਇਹਨੇ ਕਿਤੇ ਸਾਈਨ ਨਹੀਂ ਕੀਤੇ, ਜਿਸ ਕਰਕੇ ਕਿ ਇਹਦੇ ਨਾਲ ਸਰਾਸਰ ਧੱਕਾ ਹੋਇਆ ਹੈ, ਬੇਇਨਸਾਫੀ ਹੋਈ ਹੈ। ਜਿਹੜੇ ਵਿਅਕਤੀ ਨੇ 420 ਕੀਤੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਬੈਂਕ ਜਿਹੜਾ ਇਹਨੂੰ ਬਿਨਾਂ ਵਜ੍ਹਾ ਤੋਂ ਘੜੀਸ ਰਿਹਾ ਤੇ 2 ਤਰੀਕ ਦਿੱਤੀ ਹੈ ਜਿਹੜੀ ਕਿ ਇਸ ਜਗ੍ਹਾ ਤੇ ਜਿਹੜੀ 1 ਕਰੋੜ 32 ਲੱਖ ਦੀ ਅਟੈਚਮੈਂਟ ਹੈ ਤਾਂ ਕੱਲੀ ਇਸ ਦੀ ਜਗ੍ਹਾ ਤੇ ਤਾਲਾ ਲਾਉਣ ਚੱਲੀ ਹੈ, ਜਿਸ ਕਰਕੇ ਅਸੀਂ ਇੱਥੇ ਬੈਠੇ ਹਾਂ ਕਿ ਜਿਹੜਾ ਬੇਇਨਸਾਫੀ ਕੀਤੀ ਹੈਗੀ, ਬੇਇਨਸਾਫੀ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਲੜਾਂਗੇ, ਕਦੇ ਵੀ ਤਾਲਾ ਨਹੀਂ ਲਾਉਣ ਦੇਵਾਂਗੇ। ਜਿਹੜੇ ਵਿਅਕਤੀ ਨੇ ਮਤਲਬ ਜਾਣੀ ਗਲਤ ਕੀਤਾ, ਉਹਦੇ ਖਿਲਾਫ ਕਾਰਵਾਈ ਹੋਵੇ ਔਰ ਜਿਹੜੀ ਬੈਂਕ ਹੈ ਇਸ ਪਰਿਵਾਰ ਨੂੰ ਬਕਾਇਦਾ ਜਿਹੜਾ 10 ਮਰਲਿਆਂ ਦੀ ਐਨਓਸੀ ਦੇਵੇ ਕੱਟ ਕੇ, ਕਿਉਂਕਿ ਨੰਬਰ ਸਾਫ਼ ਹੈ, ਰਜਿਸਟਰੀ ਹੋਈ ਹੈ, ਤਿੰਨ ਥਾਵਾਂ ਤੇ ਜਿਹੜੀ ਤੀਜੇ ਥਾਂ ਤੇ ਵਿਰਾਸਤ ਜਾ ਚੜੀ। ਜਦੋਂ ਇਹਨੇ ਪੈਸਾ ਲਿਆ ਹੀ ਨਹੀਂ ਤਾਂ ਫਿਰ ਇਹ ਗੁਨਾਹ ਕਾਸ ਦਾ ਇਹਦੇ ਵਾਸਤੇ, ਇਹਨੂੰ ਐਡੀ ਵੱਡੀ ਸਜ਼ਾ ਕਿਵੇਂ? ਕਿਉਂਕਿ ਜੇਕਰ ਅੱਜ 2 ਤਰੀਕ ਨੂੰ ਇਸ ਦੀ ਜਗ੍ਹਾ ਤੇ ਤਾਲਾ ਲੱਗਦਾ ਹੈ, ਤੇ ਇਹਨੂੰ ਬਾਂਹ ਫੜ ਕੇ ਇਹਦੇ ਬੱਚਿਆਂ ਨੂੰ, ਇਹਨੂੰ ਪਰਿਵਾਰ ਨੂੰ ਬਾਹਰ ਕੱਢ ਰਿਹਾ, ਤੇ ਇਹ ਦੱਸੋ ਕੀ ਕਰੂਗਾ? ਸੁਸਾਈਡ ਕਰੂ ਨਾ, ਹੋਰ ਕੀ ਕਰੂਗਾ? ਆਪਣੀ ਪਤਾ ਨਹੀਂ ਕਿਵੇਂ ਇਹਨੇ ਪੂੰਜੀ ਇਕੱਠੀ ਕੀਤੀ ਹੈ, ਪਤਾ ਨਹੀਂ ਇਹਨੇ ਕਿਵੇਂ ਮਿਹਨਤ ਕੀਤੀ ਹੈ, ਕਿਵੇਂ ਇਹਨੇ ਬਣਾਇਆ ਹੈ। ਤੇ ਅੱਜ ਸ਼ਰੇਆਮ ਧੱਕਾ ਹੋ ਰਿਹਾ, ਜਿਸ ਕਰਕੇ ਧੱਕੇ ਦੇ ਖਿਲਾਫ ਬੀਕੇਯੂ ਏਕਤਾ ਸਿੱਧੂਪੁਰ ਜਥੇਬੰਦੀ ਖੜੀ ਆ ਔਰ ਖੜੀ ਰਹੂਗੀ। ਤੇ ਹੁਣ ਅਸੀਂ ਲਗਭਗ 3 ਵਜੇ ਦਾ ਜਿਹੜਾ ਬੈਂਕ ਦਾ ਘਿਰਾਓ ਕੀਤਾ ਹੈ, ਓਨਾ ਚਿਰ ਘਿਰਾਓ ਰਹੂ ਜਿੰਨਾ ਚਿਰ ਇਹਦਾ ਕੋਈ ਠੋਸ ਹੱਲ ਨਹੀਂ ਕੱਢਦਾ ਸਾਡਾ ਸਿਵਲ ਪ੍ਰਸ਼ਾਸਨ ਔਰ ਬੈਂਕ ਜਿਹੜੀ ਪ੍ਰਸ਼ਾਸਨ ਹੈ, ਜਿਹੜਾ ਬੈਂਕ ਦੇ ਨਾਲ ਜਿਹੜੇ ਸਹਾਇਕ ਜਾਂ ਜਿਹੜੇ ਬੈਂਕ ਦੇ ਅਧਿਕਾਰੀ ਹੈ, ਠੋਸ ਨਹੀਂ ਹੱਲ ਕੱਢਣਗੇ, ਓਨਾ ਚਿਰ ਇਹਨਾਂ ਦਾ ਪੂਰਨ ਤੌਰ ਤੇ ਘਿਰਾਓ ਰਹੂਗਾ। ਸਾਨੂੰ ਕੁਝ ਵੀ ਝੱਲਣਾ ਪਵੇ, ਸਾਨੂੰ ਕਿੰਨੀ ਕੁਰਬਾਨੀ ਕਰਨੀ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਕਹਿੰਦਾ ਵੀ ਅਸੀਂ ਗੁਰੂ ਹਰਗੋਬਿੰਦ ਸਰਮਾਂ ਦਾ ਸਰਕਾਰੀ ਬਣਾਤਾ ਜੀ। ਜੋ ਗੁਰੂ ਦਾ ਸਰਮਾ ਨਾ, ਗੁਰੂ ਅੰਮ੍ਰਿਦਾਸ ਸਰਮਾ, ਉਹ ਸਰਕਾਰੀ ਆ ਜੀ। ਬੰਦਾ ਲੋਕ ਸਰਕਾਰੀ ਭਰਤੀ ਕੀਤਾ। ਇੱਕ ਬੰਦਾ ਵੀ ਸਰਕਾਰੀ ਹੈਗਾ ਉੱਥੇ। ਇਹ ਵੀ ਇਹਨਾਂ ਲਹਿਰਾਂ ਨੂੰ ਸੱਤ ਲਾਉਂਦੇ ਨੇ। 1700 ਬੰਦਾ ਕੰਪਨੀਆਂ ਦਾ ਮੁਲਾਜ਼ਮ ਲਹਿਰਾਂ ਦਾ। ਇਹ ਕਰਾਈ ਉਹਨਾਂ ਦਾ 10 ਠੇਕੇਦਾਰ ਦੇ ਬੰਦੇ ਨੂੰ। ਕਿਵੇਂ ਕੰਮ ਚੱਲੂਗਾ? ਪਰ ਸਰਕਾਰ ਉਹੀ ਕੰਮ ਕਰਨਾ ਚਾਹੁੰਦੀ ਆ। ਹੁਣ ਇਹ ਕੰਮ ਨਵਾਂ ਸ਼ੁਰੂ ਕਰ ਲਿਆ। 16-16 ਘੰਟੇ ਕੰਮ ਕਰਕੇ ਵੀ ਲੋਕ ਰੋਟੀ ਖਾ ਰਹੇ ਨੇ, 16 ਘੰਟੇ ਕੰਮ ਕਰਕੇ। ਕਈ ਵਾਰ ਬੱਚੇ ਖਾਂਦੇ ਨਹੀਂ ਰੋਟੀ, ਤਾਂ ਸੋਚਿਆ ਪਰਿਵਾਰ ਨਾਲ ਵੀ ਜਿਨ੍ਹਾਂ ਨੇ ਬੱਚੇ ਬਾਹਰ ਗਏ ਆ, ਪੁੱਛ ਕੇ ਦੇਖੋ ਸ਼ਾਮ ਨੂੰ ਫੋਨ ਕਰਕੇ ਤੁਸੀਂ ਇਸ਼ਨਾਨ ਕਦੋਂ ਕਰਦੇ ਹੋ ਬਈ, ਪੁੱਛ ਕੇ ਦੇਖਿਓ। ਮੇਰੇ ਹਿਸਾਬ ਨਾਲ 80% ਬੱਚੇ ਸਵੇਰੇ ਉੱਠ ਕੇ ਇਸ਼ਨਾਨ ਨਹੀਂ ਕਰਦੇ ਉੱਥੇ। ਪਰਨਾ ਬੰਨ੍ਹਦੇ ਆ, ਕੰਮ ਤੇ ਚੱਲ ਪੈਂਦੇ ਚਾਹੇ ਸਾਡੀਆਂ ਧੀਆਂ ਭੈਣਾਂ। ਪੁੱਛ ਕੇ ਦੇਖੋ ਵੀ ਇਸ਼ਨਾਨ ਕਰਦੇ ਤੁਸੀਂ? ਮਾਂ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਹੈਗਾ। ਬੱਚੇ ਨੇ ਪੁੱਛ ਲਿਆ, ਮੈਂ ਕੰਮ ਤੇ ਗਿਆ ਹੋਇਆ। ਹੁਣ ਕੀ ਕਰਾਂ, ਮੈਂ ਸੁੱਤਾ ਪਿਆ। ਰੋਟੀ ਦਾ ਮਾਂ ਪੁੱਛਦਾ, ਪੁੱਤ ਰੋਟੀ ਖਾਧੀ? ਮਾਂ ਪੁੱਛਦੀ ਆ, ਸੋਚਿਆ ਨਹੀਂ ਰੋਟੀ ਬਾਰੇ, ਉਹ ਵੀ ਕਹਿੰਦਾ ਮੈਨੂੰ ਰੋਟੀ ਬਾਰੇ ਆ ਦੇਖੋ। ਸਾਡਾ ਪੰਜਾਬ ਸੋਨੇ ਦੀ ਚਿੜੀ ਆ। ਸੋਨੇ ਪੰਜਾਬ ਦੇ ਸਹੂਲਤਾਂ ਅੱਜ ਕਿਸੇ ਸਟੇਟ 'ਚ ਕਿਤੇ ਵੀ ਜਾ ਕੇ ਦੇਖ ਲਓ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਹੋਰ ਕਿਸੇ ਕੰਟਰੀ ਵਿੱਚ ਐਸੀ ਸਹੂਲਤ ਕਿਤੇ ਨਹੀਂ ਹੈਗੀ। ਤਾਂ ਹੀ ਹਰ ਇੱਕ ਬੰਦਾ ਸੈਂਟਰ ਤੋਂ ਪੰਜਾਬ ਨੂੰ ਦੱਸਣਾ ਚਾਹੁੰਦਾ ਵੀ ਪੰਜਾਬ ਨੂੰ ਬੱਸ ਚੱਲਦੀ ਆ, ਸਾਰਾ ਸਾਰਾ ਬੱਸ ਹੁੰਦੀ ਆ। ਮੋਦੀ ਕਿਉਂ ਪੰਜਾਬ ਨਹੀਂ ਦਿੰਦਾ?